ਦੋਸਤੋ, ਫੁੱਲ ਭਲਾ ਕਿਹਨੂੰ ਨਹੀਂ ਪਸੰਦ? ਫੁੱਲ ਧਰਤੀ ਦਾ ਸ਼ਿੰਗਾਰ ਨੇ, ਰੂਹ ਦੀ ਗਿਜ਼ਾ ਏ ਅਤੇ ਮਨ ਨਸ਼ਿਆ ਜਾਂਦਾ, ਦਿਲ ਖਿੜ ਉੱਠਦਾ ਅਤੇ ਧਰਤੀ 'ਤੇ ਸਵਰਗ ਦਾ ਨਜ਼ਾਰਾ ਬਣ ਜਾਂਦਾ ਹੈ। ਸੋ ਇਸ ਤਰ੍ਹਾਂ ਦਾ ਨਜ਼ਾਰਾ ਵੇਖਣ ਲਈ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਵਿਖੇ ਇੱਕ ਆਯੋਜਨ ਕੀਤਾ ਜਾ ਰਿਹਾ ਹੈ, ਜੋ ਕਿ ਡਾਕਟਰ ਮਹਿੰਦਰ ਸਿੰਘ ਰੰਧਾਵਾ ਦੀ ਯਾਦ ਨੂੰ ਸਮਰਪਿਤ ਹੈ, ਜਿਸ ਦੇ ਵਿੱਚ ਫੁੱਲਾਂ ਦਾ ਮੇਲਾ ਅਤੇ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਜਿਸ ਦਾ ਸਮਾਂ 28 ਅਤੇ 29 ਫਰਵਰੀ ਹੈ ਅਤੇ ਸਥਾਨ ਹੈ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ, ਨੇੜੇ ਗੇਟ ਨੰਬਰ 1, ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਜਿਸ ਦੇ ਵਿੱਚ ਤਾਜ਼ੇ ਫੁੱਲਾਂ, ਸੁੱਕੇ ਫੁੱਲਾਂ ਦੀ ਸਜਾਵਟ, ਮੌਸਮੀ ਫੁੱਲਾਂ, ਪੱਤੇਦਾਰ ਸਜਾਵਟੀ ਪੌਦਿਆਂ, ਕੈਕਟਸ, ਸਕੂਲੈਂਟ, ਫਰਨ ਅਤੇ ਬੌਣੇ ਪੌਦਿਆਂ ਦੇ ਮੁਕਾਬਲੇ ਕਰਵਾਏ ਜਾਂਦੇ ਹੈ, ਜਿਸ ਦੇ ਵਿੱਚ ਕੋਈ ਵੀ ਵਿਅਕਤੀ, ਸਕੂਲ, ਸਰਕਾਰੀ, ਅਰਧ ਸਰਕਾਰੀ ਜਾਂ ਪ੍ਰਾਈਵੇਟ ਸੰਸਥਾ, ਨਰਸਰੀਆਂ ਆਦਿ ਭਾਗ ਲੈ ਸਕਦੇ ਹੈ। ਪਿਛਲੇ ਸਾਲ ਦੇ ਮੇਲੇ ਵਿੱਚ ਸ਼ਿਰਕਤ ਕਰਨ ਦੇ ਅਨੁਭਵ ਨਾਲ ਮੈਂ ਕਹਿ ਸਕਦਾ ਹਾਂ ਕਿ ਫੁੱਲਬਾਨੀ ਦੇ ਸ਼ੌਕੀਨ ਫੁੱਲਾਂ ਵਰਗੇ ਲੋਕ ਜਦ ਉੱਥੇ ਮਿਲਦੇ ਹੈ ਤਾਂ ਉਹਨਾਂ ਦੀ ਮੁਸਕਾਨ ਵੀ ਇਹਨਾਂ ਫੁੱਲਾਂ ਦੀ ਖੁਸ਼ਬੂ ਤੋਂ ਘੱਟ ਨਹੀਂ ਹੁੰਦੀ ਅਤੇ ਫੁੱਲਬਾਨੀ ਦੇ ਸ਼ੌਕੀਨ ਅਤੇ ਫੁੱਲਾਂ ਦਾ ਸੁਮੇਲ ਜੋ ਨਜ਼ਾਰਾ ਬਣਾਉਂਦਾ ਹੈ, ਉਹ ਲਫ਼ਜ਼ਾਂ ਵਿੱਚ ਬਿਆਨ ਕਰਨਾ ਬੜਾ ਹੀ ਮੁਸ਼ਕਿਲ ਹੈ। ਸੋ ਆਓ ਦੋਸਤੋ, ਧਰਤੀ 'ਤੇ ਬਣੇ ਇਸ ਸਵਰਗ ਦੀ ਝਲਕ ਇੱਕ ਵਾਰ ਜ਼ਰੂਰ ਵੇਖੀਏ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ, ਗੇਟ ਨੰਬਰ 1 ਦੇ ਨੇੜੇ ਡਾਕਟਰ ਮਨਮੋਹਨ ਸਿੰਘ ਆਡੀਟੋਰੀਅਮ ਅਤੇ ਤਾਰੀਖ ਰਹੇਗੀ 28 ਅਤੇ 29 ਫਰਵਰੀ 2024। ਸੋ ਮਿਲਦੇ ਹਾਂ, ਬਹੁਤ ਬਹੁਤ ਧੰਨਵਾਦ।